ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਢਾਹਾਂ ਕਲੇਰਾ ਹਸਪੀਟਲ ਵਿਖੇ ਮੌਜੂਦ ਹਾਂ ਔਰ ਇੱਥੇ ਪਹੁੰਚਣ ਦਾ ਕਾਰਨ ਇਹੀ ਹੈ ਕਿ ਜਿਹੜੀ ਅੱਜ ਬੰਗਿਆ ਵਿਖੇ ਸਾਢੇ ਤਿੰਨ ਚਾਰ ਵਜੇ ਦੇ ਕਰੀਬ ਖੂਨੀ ਖੇਡ ਖੇਡੀ ਗਈ ਹੈ, ਜਿਸ ਦੇ ਚੱਲਦਿਆਂ ਲੋਕ ਜਿਹੜੇ ਆ ਤਰਾਹ ਤਰਾਹ ਕਰਦੇ ਪਏ ਆ ਕਿ ਅੱਜ banga ਸ਼ਹਿਰ ਵਿੱਚ, ਜਿੱਥੇ ਸਭ ਤੋਂ ਬੀਜ਼ੀ ਚੌਂਕ ਹੈ, banga ਸ਼ਹਿਰ ਦਾ ਸਭ ਤੋਂ ਬੀਜ਼ੀ ਚੌਂਕ ਹੈ, ਆਲੇ ਦੁਆਲੇ ਫਰੂਟ ਦੀਆਂ ਦੁਕਾਨਾਂ, ਸਬਜ਼ੀ ਦੀਆਂ ਦੁਕਾਨਾਂ, ਲੋਕ ਬੱਸਾਂ ਫੜਨ ਲਈ ਖੜੇ ਹੁੰਦੇ ਆ, ਲੋਕ ਆਟੋ ਫੜਨ ਲਈ ਖੜੇ ਹੁੰਦੇ ਆ ਔਰ ਚੌਂਕ ਵਿੱਚ ਲਗਭਗ ਪੰਜ ਸੌ ਤੋਂ ਛੇ ਸੌ ਵਿਅਕਤੀ, ਮਰਦ, ਔਰਤਾਂ, ਬੱਚੇ ਹਮੇਸ਼ਾ ਖੜੇ ਰਹਿੰਦੇ। ਉੱਥੇ ਤਾਬੜ ਤੋੜ ਗੋਲੀਆਂ ਚੱਲੀਆਂ। ਲੋਕਾਂ ਦਾ ਕਹਿਣਾ ਕਿ ਮਾਹੌਲ ਇਹੋ ਜਿਹਾ ਸੀ ਜਿਵੇਂ ਗੋਲੀਆਂ ਦੀ ਬਾਰਿਸ਼ ਹੋ ਰਹੀ ਹੋਵੇ। ਤਾਂ ਆਹ ਉਹ ਸਕਾਰਪੀਓ ਆ ਜਿਸ ਦੇ ਉੱਤੇ ਤਾਬੜ ਤੋੜ, ਜਿਸ ਦੇ ਉੱਤੇ ਲਗਾਤਾਰ ਫਾਇਰ ਹੋਏ ਆ। ਗੱਡੀ ਦਾ ਨੰਬਰ ਹੈ ਜੀ P B ਬਾਰਾਂ A B ਛਿਆਲੀ ਸਤਾਈ ਔਰ ਗੱਡੀ ਨੂੰ ਦੇਖ ਕੇ ਇਹ ਮਹਿਸੂਸ ਹੋ ਰਿਹਾ ਕਿ ਹਰ ਐਂਗਲ ਤੋਂ ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਆਹ ਜਿਹੜਾ ਪਾਸਾ ਹੈ, ਇਧਰਲੇ ਪਾਸੇ ਥੋੜੀ ਜਿਹੀ ਘੱਟ ਗੋਲੀਆਂ ਲੱਗੀ ਲੱਗੀ ਦੇ ਨਿਸ਼ਾਨ ਜਿਹੜੇ ਨਜ਼ਰ ਆ ਰਹੇ ਆ, ਬਟ ਜੇ ਆਲੇ ਦੁਆਲੇ ਸਾਰੇ ਪਾਸੇ ਦੇਖੇ ਜਾਓ ਤਾਂ ਗੋਲੀਆਂ ਜਿਹੜੀਆਂ ਆ, ਉਹ ਮੰਜ਼ਰ ਬਹੁਤ ਡਰਾਉਣਾ ਹੈ। ਹਾਲਾਂਕਿ ਜਿਹੜੇ ਪੰਜ ਨੌਜਵਾਨ ਦੱਸੇ ਜਾ ਰਹੇ ਇਸ ਗੱਡੀ ਵਿੱਚ ਸਵਾਰ ਸਨ, ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਅੱਜ ਅਸੀਂ ਘਰੋਂ ਚੱਲੇ ਹਾਂ, ਸ਼ਾਇਦ ਕਿਸੇ ਕੰਮ ਲਈ ਆਏ ਹੋਣ ਜਾਂ ਕਿਤੇ ਘੁੰਮਣ ਫਿਰਨ ਲਈ ਨਿਕਲੇ ਹੋਣ। ਉਹਨਾਂ ਨੂੰ ਪਤਾ ਨਹੀਂ ਹੋਣਾ ਕਿ ਕੁਝ ਹੀ ਪਲਾਂ ਵਿੱਚ ਜਿਹੜਾ ਉਹਨਾਂ ਨੂੰ ਹਸਪਤਾਲਾਂ ਦੇ ਚੱਕਰ ਕੱਟਣੇ ਪੈਣਗੇ, ਘਰਦਿਆਂ ਨੂੰ ਹਸਪਤਾਲਾਂ ਦੇ ਚੱਕਰ ਕੱਟਣੇ ਪੈਣਗੇ, ਹਸਪਤਾਲ ਵਿੱਚ ਉਹਨਾਂ ਨੂੰ ਐਮਰਜੈਂਸੀ ਵਿੱਚ ਭਰਤੀ ਕਰਾਉਣਾ ਪਵੇਗਾ ਔਰ ਉੱਥੋਂ ਵੀ ਬਾਅਦ ਡੀਐਮਸੀ ਰੈਫਰ ਕਰ ਦਿੱਤਾ ਜਾਵੇਗਾ। ਸੋ ਇੱਥੇ ਉਹਨਾਂ ਨੌਜਵਾਨਾਂ ਨੂੰ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਡੀਐਮਸੀ ਹੁਣ ਰੈਫਰ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਦੋ ਦੇ ਜਿਹੜੇ ਹਾਲਾਤ ਹੈ, ਤਾਂ ਪਹਿਲਾ ਖਬਰ ਜਿਹੜੀ ਨਿਕਲ ਕੇ ਆ ਰਹੀ ਸੀ ਕਿ ਸ਼ਾਇਦ ਇੱਕ ਦੀ ਮੌਤ ਹੋ ਗਈ ਹੈ, ਲੇਕਿਨ ਹੁਣ ਜਿਹੜੀ ਖਬਰ ਇੱਥੇ ਢਾਹਾਂ ਕਲੇਰਾਂ ਪਹੁੰਚ ਕੇ ਸਾਨੂੰ ਪਤਾ ਲੱਗੀ ਹੈ ਕਿ ਪੰਜ ਜਾਣੇ ਆ ਜਿਹੜੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੈ, ਜਿਹਦੇ ਵਿੱਚੋਂ ਦੋ ਦੀ ਹਾਲਤ ਬਹੁਤ ਨਾਜ਼ੁਕ ਹੈ। ਉਸ ਦਾ ਕਾਰਨ ਇਹ ਹੈ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇੱਥੋਂ ਜਿਹੜੀ ਗੱਲ ਪਤਾ ਲੱਗੀ ਹੈ ਉਸ ਦਾ ਕਾਰਨ ਇਹ ਹੈ ਕਿ ਕਹਿੰਦੇ ਕਿ ਇੱਕ ਦੇ ਗਲ 'ਚ ਗੋਲੀ ਹੈ ਤੇ ਇੱਕ ਦੇ ਸਿਰ ਤੇ ਸ਼ਾਇਦ ਗੋਲੀ ਲੱਗੀ ਹੈ, ਜਿਸ ਦੇ ਕਰਕੇ ਦੋਨਾਂ ਦੀ ਹਾਲਤ ਜ਼ਿਆਦਾ ਨਾਜ਼ੁਕ ਹੈ ਤੇ ਪੰਜ ਜਾਣੇ ਜਿਹੜੇ ਆ ਉਹਨਾਂ ਨੂੰ ਡੀਐਮਸੀ ਲੁਧਿਆਣੇ ਰੈਫਰ ਕਰ ਦਿੱਤਾ ਗਿਆ। ਹੁਣ ਇੱਕ ਵਾਰੀ ਗੱਡੀ ਦੇ ਹਾਲਾਤ ਦਿਖਾਉਂਦੇ ਆ। ਆ ਖੂਨੀ ਖੇਡ ਖੇਡੀ ਗਈ ਆ। ਤੁਸੀਂ ਦੇਖੋ ਕਿ ਜਿੱਥੇ ਜਿੱਥੇ ਗੋਲੀ ਵੱਜੀ ਆ, ਕਿੱਡਾ ਵੱਡਾ ਛੇਕ ਹੋਇਆ ਔਰ ਜਦ ਗੋਲੀ ਜਿਹੜੀ ਹੈ ਉਹ ਇਨਸਾਨ ਦੇ ਸਰੀਰ ਦੇ ਅੰਦਰ ਐਂਟਰ ਹੁੰਦੀ ਹੈ ਤਾਂ ਕਿੰਨੀ ਤੜਪ, ਕਿੰਨੀ ਜਿਹੜੀ ਸੱਟ ਵੱਜਦੀ ਹੈ। ਤਾਂ ਆਹ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ, ਸ਼ੀਸ਼ੇ ਟੁੱਟੇ ਪਏ ਆ, ਖੂਨ ਸੈਂਸਿਟਿਵ ਇਸ਼ੂ ਕਰਕੇ ਅਸੀਂ ਨਹੀਂ ਦਿਖਾਵਾਂਗੇ, ਪਰ ਗੱਡੀ ਦੀ ਤਾਕੀਆਂ ਲਾ ਲਓ, ਪੈਸੰਜਰ ਸੀਟ ਦੇ ਪਾਸੇ ਦੇਖ ਲਓ ਤਾਂ ਗੱਡੀ ਕਾਫੀ ਜਗ੍ਹਾ ਤੋਂ, ਜਿੱਥੇ ਗੱਡੀ ਦੇ ਉੱਤੇ ਜਿਵੇਂ ਲੋਕ ਕਹਿ ਰਹੇ ਆ ਕਿ ਗੋਲੀਆਂ ਦੀ ਬਾਰਿਸ਼ ਹੋਈ ਹੈ, ਆ ਤੁਸੀਂ ਬੋਨਟ ਤੇ ਦੇਖ ਸਕਦੇ ਹੋ। ਤਾਂ ਮਤਲਬ ਗੋਲੀਆਂ ਮਾਰਨ ਵਾਲੇ ਨੇ ਕੋਈ ਢਿੱਲ ਨਹੀਂ ਰੱਖੀ ਦੱਸਿਆ ਜਾ ਰਿਹਾ ਕਿ ਆਈ ਟਵੰਟੀ ਗੱਡੀ ਜਿਹੜੀ ਆ ਉਹ ਪਿੱਛਾ ਕਰਦੀ ਆਉਂਦੀ ਹੈ, ਮਕੰਦਪੁਰ ਵਾਲੀ ਸਾਈਡ ਤੋਂ ਇਹ ਗੱਡੀ ਨਿਕਲਦੀ ਹੈ ਤੇ ਆਈ ਟਵੰਟੀ, ਜੋ ਸਾਡੇ ਤੱਕ ਖਬਰ ਪਹੁੰਚੀ ਆ ਉਸ ਦੇ ਆਧਾਰ ਤੇ ਗੱਲ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਆਈ ਟਵੰਟੀ ਵਾਲਿਆਂ ਨੇ ਟੱਕਰ ਮਾਰੀ ਹੈ, ਇਹ ਗੱਡੀ ਪਹਿਲਾਂ ਨਿਕਲ ਆਉਂਦੀ ਹੈ। ਅਸੀਂ ਜੋ ਸਾਡੇ ਤੱਕ ਲੋਕਾਂ ਨੇ ਇਨਫੋਰਮੇਸ਼ਨ ਪਹੁੰਚਾਈ ਹੈ ਉਹਦੇ ਆਧਾਰ ਤੇ ਗੱਲ ਕਰ ਰਹੇ ਹਾਂ ਤੇ ਗੱਲ ਅੱਗੇ ਪਿੱਛੇ ਹੋ ਸਕਦੀ ਹੈ ਜਾਂ ਜਿਹੜੀ ਗੱਲ ਦੀ ਪੂਰੀ ਪੁਸ਼ਟੀ ਹੈ, ਜਿਨ੍ਹਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਉਹ ਜਦੋਂ ਤੰਦਰੁਸਤ ਹੋਣਗੇ ਉਹ ਦੱਸਣਗੇ। ਦੱਸਿਆ ਜਾ ਰਿਹਾ ਗੱਡੀ ਮਕੰਦਪੁਰ ਵਾਲੀ ਸਾਈਡ ਤੋਂ ਆ ਰਹੀ ਸੀ ਔਰ ਆਈ ਟਵੰਟੀ ਪਿੱਛਾ ਕਰਦੀ ਆ ਰਹੀ ਸੀ, ਤਾਂ ਜਦੋਂ ਬੀਜ਼ੀ ਚੌਂਕ 'ਚ ਗੱਡੀ ਪਹੁੰਚਦੀ ਹੈ ਪਿੱਛੋਂ ਆਈ ਟਵੰਟੀ ਜਿਹੜੀ ਟੱਕਰ ਮਾਰਦੀ, ਉਸ ਤੋਂ ਬਾਅਦ ਇਹ ਗੱਡੀ ਜਿਹੜੀ ਆ ਡਿਵਾਈਡਰ ਤੇ ਜਾ ਕੇ ਵੱਜਦੀ ਤੇ ਜਿਸ ਤੋਂ ਬਾਅਦ ਆਈ ਟਵੰਟੀ ਚੋਂ ਬੰਦੇ ਬਾਹਰ ਆ ਕੇ ਗੋਲੀਆਂ ਮਾਰਦੇ। ਪਰ ਸਭ ਤੋਂ ਵੱਡਾ ਸਵਾਲ ਇਹ ਆ, ਪ੍ਰਸ਼ਾਸਨ ਜਾਂ ਕਹਿ ਲਈਏ ਕਿ ਥਾਣਾ ਜਿਹੜਾ ਹੈ ਬਹੁਤ ਨਜ਼ਦੀਕ ਹੈ, ਲੇਕਿਨ ਗੋਲੀਆਂ ਚਲਾਉਣ ਵਾਲੇ ਬਿਲਕੁਲ ਬੇਖੌਫ, ਬੇਪਰਵਾਹ, ਨਿਡਰ ਹੋ ਕੇ ਉਹਨਾਂ ਨੇ ਗੋਲੀਆਂ ਚਲਾਈਆਂ। ਚਿੰਤਾ ਇਹ ਵੀ ਬਣਦੀ ਹੈ ਕਿ ਉਹ ਸਭ ਤੋਂ ਬੀਜ਼ੀ ਚੌਂਕ ਹੈ, ਬੰਗਿਆਂ ਦਾ ਸਭ ਤੋਂ ਬੀਜ਼ੀ ਚੌਂਕ ਹੈ, ਪੰਜ ਸੌ, ਛੇ ਸੌ, ਸੱਤ ਸੌ ਬੰਦਾ ਦੋਵਾਂ ਪਾਸੇ ਖੜਿਆ ਰਹਿੰਦਾ, ਜਿਨ੍ਹਾਂ ਨੇ ਬੱਸਾਂ ਦੇ ਜਿਹੜੇ ਬੱਸਾਂ ਦੀ ਉਡੀਕ ਕਰ ਰਹੇ ਹੁੰਦੇ, ਜਿਨ੍ਹਾਂ ਨੇ ਬੱਸ ਫੜਨੀ ਹੁੰਦੀ ਹੈ ਜਾਂ ਫਰੂਟਸ ਦੀਆਂ ਦੁਕਾਨਾਂ। ਜੇ ਗੋਲੀ ਉਹਨਾਂ ਚੋਂ ਕਿਸੇ ਦੇ ਲੱਗ ਜਾਂਦੀ ਤਾਂ ਹਾਲਾਤ ਕੀ ਬਣਦੇ? ਕਿਉਂਕਿ ਦੱਸਿਆ ਜਾ ਰਿਹਾ, ਹਾਲਾਂਕਿ ਇਸ ਗੱਲ ਦੀ ਵੀ ਅਸੀਂ ਪੁਸ਼ਟੀ ਨਹੀਂ ਕਰਦੇ, ਕਿ ਦੋ ਤਰ੍ਹਾਂ ਦੀ ਆਪਸੀ ਲੜਾਈ ਹੈ। ਜ਼ਾਹਿਰ ਜਿਹੀ ਗੱਲ ਹੈ, ਕਿਉਂਕਿ ਕੁਝ ਲੋਕ ਇਹ ਵੀ ਕਹਿ ਰਹੇ ਕਿ ਸ਼ਾਇਦ ਲੜਾਈ ਨਾ ਹੋਵੇ, ਜੇ ਦੁਸ਼ਮਣੀ ਲੜਾਈ ਨਹੀਂ ਸੀ ਤਾਂ ਗੋਲੀਆਂ ਕਿਉਂ ਚਲਾਈਆਂ ਗਈਆਂ? ਕਿਉਂਕਿ ਗੋਲੀਆਂ ਤਾਂ ਦੁਸ਼ਮਣੀ ਜਾਂ ਲੜਾਈ 'ਚ ਹੀ ਚੱਲਦੀਆਂ, ਗੋਲੀਆਂ ਵੈਸੇ ਕੋਈ ਕਿਸੇ ਤੇ ਨਹੀਂ ਚਲਾਉਂਦਾ, ਜਾਂ ਕੋਈ ਮਨ 'ਚ ਰੰਜਿਸ਼ ਹੁੰਦੀ ਹੈ ਜਾਂ ਕੋਈ ਮਨ 'ਚ ਗੱਲ ਹੋਵੇ ਉਸ ਤੋਂ ਬਾਅਦ ਗੋਲੀਆਂ ਚੱਲਦੀਆਂ, ਇਦਾਂ ਨਹੀਂ ਚੱਲਦੀਆਂ। ਪਰ ਜੇ ਉਹ ਗੋਲੀਆਂ ਆਮ ਲੋਕ, ਕਿਉਂਕਿ ਉੱਥੇ ਕੋਈ ਬੱਚਾ ਆਪਣੀ ਮਾਂ ਨਾਲ ਫਰੂਟ ਖਰੀਦ ਰਿਹਾ, ਕੋਈ ਬਜ਼ੁਰਗ ਉੱਥੇ ਖੜਾ, ਕੋਈ ਕਾਲਜ ਤੋਂ ਘਰ ਵਾਪਸ ਆ ਰਿਹਾ, ਜੇ ਉਹਨਾਂ ਦੇ ਗੋਲੀ ਚੱਲ ਜਾਂਦੀ ਤਾਂ ਕਹਿਣ ਦਾ ਮਤਲਬ ਇਹ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੇ ਬਿਲਕੁਲ ਕੋਈ ਢਿੱਲ ਨਹੀਂ ਰੱਖੀ, ਢਿੱਲ ਨਹੀਂ ਵਰਤੀ ਕਿ ਆਮ ਲੋਕਾਂ ਦਾ ਨੁਕਸਾਨ ਵੀ ਹੋ ਸਕਦਾ। ਵੀ ਠੀਕ ਹੈ ਤੁਹਾਡਾ ਆਪਸ 'ਚ ਕੋਈ ਕਲੇਸ਼ ਹੋ ਸਕਦਾ, ਪਰ ਆਮ ਲੋਕ ਵੀ ਇਸ ਕਲੇਸ਼ ਨੂੰ ਉਹਨਾਂ ਨੂੰ ਵੀ ਭੁਗਤਣਾ ਪੈਣਾ, ਜਿਹੜਾ ਭੁਗਤਣਾ ਪੈ ਸਕਦਾ ਸੀ ਉਹਨਾਂ ਨੂੰ ਵੀ। ਆਹ ਤੁਸੀਂ ਦੇਖੋ, ਇੱਕ ਪਾਸੇ ਉਹ ਗੱਡੀ ਨੁਕਸਾਨੀ ਗਈ ਹੈ ਤੇ ਫਰੰਟ ਤੋਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਣਾ ਚਾਹੁੰਦੇ ਆ, ਬੰਪਰ ਤੁਸੀਂ ਦੇਖੋ, ਜਿਹੜੀ ਗੱਲ ਸਾਨੂੰ ਕਿਸੇ ਨੌਜਵਾਨ ਨੇ ਫੋਨ ਕਰਕੇ ਦੱਸੀ ਹੈ ਕਿ ਬੰਪਰ ਜਿਹੜਾ ਅੱਗੇ ਜਾ ਕੇ ਡਿਵਾਈਡਰ 'ਚ ਵੱਜਦਾ, ਉਸ ਤੋਂ ਬਾਅਦ ਇਹ ਗੱਡੀ ਰੁਕ ਜਾਂਦੀ ਹੈ ਤੇ ਆਈ ਟਵੰਟੀ ਗੱਡੀ 'ਚੋਂ ਨੌਜਵਾਨ ਉਤਰ ਕੇ ਗੋਲੀਆਂ ਮਾਰਦੇ। ਤੁਸੀਂ ਫਰੰਟ ਤੋਂ ਦੇਖ ਸਕਦੇ ਹੋ ਕਿ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਜਿਹੜੀਆਂ ਸੱਤ ਗੋਲੀਆਂ ਉਹ ਫਰੰਟ ਸ਼ੀਸ਼ਾ ਜਿਹੜਾ ਉਹਦੇ ਤੇ ਵੱਜੀਆਂ ਨਜ਼ਰ ਆ ਰਹੀਆਂ ਔਰ ਡਰਾਈਵਰ ਸਾਈਡ ਤੇ ਜ਼ਿਆਦਾ ਗੋਲੀਆਂ ਵੱਜੀਆਂ ਹੋਈਆਂ। ਡਰਾਈਵਰ ਸਾਈਡ ਤੇ ਹੀ ਇੱਕ, ਦੋ, ਤਿੰਨ, ਚਾਰ, ਪੰਜ ਗੋਲੀਆਂ ਜਿਹੜੀਆਂ ਵੱਜੀਆਂ, ਇੱਕ ਬੁਨਟ ਤੇ ਵੱਜੀ ਆ, ਦੋ ਉਧਰਲੇ ਪਾਸੇ ਬੁਨਟ ਤੇ ਵੱਜੀਆਂ, ਤਾਂ ਨੌ ਗੋਲੀਆਂ ਤਾਂ ਜਿਹੜੀਆਂ ਫਰੰਟ ਤੇ ਹੀ ਸਿੱਧੀਆਂ ਵੱਜੀਆਂ ਨਜ਼ਰ ਆ ਰਹੀਆਂ ਕਿ ਜਿਵੇਂ ਇੱਕ ਮੈਗਜ਼ੀਨ ਪੂਰਾ ਖਾਲੀ ਕਰ ਦਿੱਤਾ ਹੋਵੇ। ਨੌ ਦਸ ਗੋਲੀਆਂ, ਤਕਰੀਬਨ ਉੱਨੀ ਤੋਂ ਵੀਹ ਜਿਹੜੇ ਰੌਂਦ ਫਾਇਰ ਕੀਤੇ ਗਏ ਆ।
ਪੰਜ ਨੌਜਵਾਨ ਜਿਹੜੇ ਉਹਨਾਂ ਨੂੰ ਗੰਭੀਰ ਹਾਲਾਤਾਂ ਵਿੱਚ ਇੱਥੇ ਲਿਆਂਦਾ ਗਿਆ। ਔਰ ਸਭ ਤੋਂ ਵੱਡੀ ਗੱਲ, ਇਹ ਗੱਡੀ, ਸਵਾਲ ਇਹ ਵੀ ਉੱਠਦਾ ਕਿ ਇਹ ਗੱਡੀ ਹਸਪੀਟਲ ਕੀ ਖੜੀ ਕਰ ਰਹੀ ਹੈ? ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਗੱਡੀ 'ਚ ਹੀ ਜਿਹੜੇ ਜ਼ਖਮੀ ਸੀਗੇ ਨੌਜਵਾਨ, ਜਿਨ੍ਹਾਂ ਤੇ ਗੋਲੀਆਂ ਲੱਗੀਆਂ, ਉਹਨਾਂ ਨੂੰ ਲਿਆਂਦਾ ਗਿਆ। ਇੱਥੋਂ ਫਰਸਟ ਏਡ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਡੀਐਮਸੀ ਰੈਫਰ ਕਰ ਦਿੱਤਾ ਗਿਆ। ਪੰਜ ਨੌਜਵਾਨ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਸੀਗੇ, ਉਹਨਾਂ ਚੋਂ ਦੋ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ। ਔਰ ਰੱਬ ਅੱਗੇ ਅਸੀਂ ਤਾਂ ਦੁਆ ਕਰਦੇ ਕਿ ਕਿਸੇ ਦਾ ਪਰਿਵਾਰ ਨਾ ਉਜੜੇ, ਕਿਸੇ ਦੇ ਘਰ ਦਾ ਚਿਰਾਗ ਨਾ ਬੁਝੇ, ਲੇਕਿਨ ਜੋ ਹੋਇਆ ਬਹੁਤ ਮਾੜਾ ਹੋਇਆ, ਸਮਾਜ ਲਈ ਬਹੁਤ ਮਾੜਾ। ਬਿਲਕੁਲ ਥਾਣਾ ਸਾਹਮਣੇ ਹੈ ਔਰ ਚੌਂਕ 'ਚ ਮੁਲਾਜ਼ਮ ਕਈ ਵੇਲੇ ਖੜੇ ਹੁੰਦੇ ਆ, ਤਾਂ ਇਹ ਜਿਹੜੀ ਆਪਸ 'ਚ ਰੰਜਿਸ਼ ਤਾਂ ਡੈਫੀਨੇਟਲੀ ਹੋਵੇਗੀ, ਨਹੀਂ ਤਾਂ ਕੋਈ ਗੋਲੀ ਕਿਉਂ ਕਿਸੇ ਤੇ ਕਿਉਂ ਚਲਾਵੇਗਾ ਔਰ ਇੰਨੀਆਂ ਗੋਲੀਆਂ ਕੋਈ ਕਿਸੇ ਤੇ ਕਿਉਂ ਚਲਾਵੇਗਾ ਔਰ ਪੰਜ ਜਣਿਆਂ ਤੇ ਕੋਈ ਕਿਉਂ ਚਲਾਵੇਗਾ? ਇਹ ਸਵਾਲ ਲੋਕ ਕਰ ਰਹੇ ਆ। ਪਰ ਇਹ ਲੜਾਈਆਂ ਵਿੱਚ ਲੋਕਾਂ ਨੂੰ ਵੀ ਭੁਗਤਣਾ ਪੈ ਸਕਦਾ ਸੀ, ਇਹ ਵੱਡੇ ਸਵਾਲ ਹੈ। ਤੇ ਪ੍ਰਸ਼ਾਸਨ ਦਾ ਕਿੰਨਾ ਕੁ ਡਰ ਰਹਿ ਗਿਆ? ਔਰ ਉਸ ਤੋਂ ਵੱਡੀ ਗੱਲ, ਹਥਿਆਰ ਕਿੱਥੋਂ ਆਉਂਦੇ ਆ? ਪ੍ਰਸ਼ਾਸਨ ਨੂੰ ਇਹ ਲੋਕ ਸਵਾਲ ਪੁੱਛਦੇ ਆ। ਦੱਸਿਆ ਜਾ ਰਿਹਾ ਕਿ ਜਦ ਪਹਿਲੀ ਗੋਲੀ ਚੱਲਦੀ ਹੈ ਜਦ ਪਹਿਲੀ ਗੋਲੀ ਚੱਲਦੀ ਹੈ ਖੜਾਕਾ ਹੁੰਦਾ ਹੈ, ਦੂਜੀ ਗੋਲੀ ਚੱਲਦੀ ਹੈ, ਲੋਕ ਬਾਹਰ ਆ ਕੇ ਦੇਖਦੇ ਆ, ਪਰ ਜਿੱਦੇ ਤੜ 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 ਹੋ ਜਾਂਦੀ ਹੈ, ਲੋਕ ਸੁੰਨ ਹੋ ਜਾਂਦੇ ਆ, ਦੁਕਾਨਾਂ ਦੇ ਅੰਦਰ ਵਾਪਸ ਭੱਜਦੇ ਆ ਕਿ ਭਾਈ ਇਹ ਹੋ ਕੀ ਗਿਆ, ਇਹ ਗੋਲੀਆਂ ਕੌਣ ਚਲਾ ਰਿਹਾ, ਕੀ ਇਹ ਕਿਤੇ ਦਿੱਲੀ ਵਾਲਾ ਮਾਹੌਲ ਤਾਂ ਨਹੀਂ ਬਣ ਜੂ? ਸੋ ਇਹ ਲੋਕਾਂ ਦੇ ਅੰਦਰ ਜਿਹੜਾ ਡਰ ਪਨਪਦਾ, ਖੌਫ ਪਨਪਦਾ, ਬੱਚਿਆਂ ਦੇ ਅੰਦਰ ਖੌਫ ਪਨਪਦਾ, ਦੁਕਾਨਦਾਰ ਉਹਨਾਂ ਦੇ ਅੰਦਰ ਖੌਫ ਪਨਪਦਾ, ਇਹ ਵੱਡੇ ਸਵਾਲ ਖੜਾ ਕਰਦਾ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਕਿ ਉਹਨਾਂ ਨੂੰ police ਪ੍ਰਸ਼ਾਸਨ ਦਾ ਬਿਲਕੁਲ ਡਰ ਨਹੀਂ, ਕਿ ਉਹਨਾਂ ਨੂੰ ਸਿਸਟਮ ਦਾ ਬਿਲਕੁਲ ਡਰ ਨਹੀਂ, ਕਿ ਉਹਨਾਂ ਨੂੰ ਸਰਕਾਰਾਂ ਦਾ ਬਿਲਕੁਲ ਡਰ ਨਹੀਂ? ਠੀਕ ਹੈ, ਲੜਾਈ ਹੁੰਦੀ ਹੈ, ਬੰਦਾ ਜਗ੍ਹਾ ਵੀ ਦੇਖਦਾ, ਪਰ ਇਹ ਤਾਂ ਬਿਲਕੁਲ ਹੀ ਇਨਸਾਨੀਅਤ ਸੋਚ ਤੋਂ ਪਰੇ ਦੀ ਗੱਲ ਹੈ ਕਿ ਬਿਲਕੁਲ ਬਾਜ਼ਾਰ ਦੇ ਗੱਭੇ, ਚੌਂਕ ਦੇ ਗੱਭੇ ਗੋਲੀਆਂ ਚਲਾਈਆਂ ਗਈਆਂ। ਆਮ ਲੋਕ ਵੀ, ਉਹਨਾਂ ਨੂੰ ਵੀ ਭੁਗਤਣਾ ਪੈਣਾ ਸਕ ਜਿਹੜਾ ਪੈਣਾ ਸਕਦਾ ਸੀ, ਉਹ ਵੀ ਇਸ ਚਪੇਟ 'ਚ ਆ ਸਕਦੇ ਸੀਗੇ। ਜੇ ਉਹਨਾਂ ਨੂੰ ਭੁਗਤਣਾ ਪੈ ਜਾਂਦਾ ਤਾਂ ਸੱਚੀਓ ਇਨਸਾਨੀਅਤ ਮਰ ਜਾਣੀ ਸੀ। ਆਹ ਹਾਲਾਤ ਇੱਕ ਵਾਰ ਫਿਰ ਤੋਂ ਗੱਡੀ ਦਿਖਾ ਦਿੰਦੇ ਆ, ਪੀਬੀ ਬਾਰਾਂ ਏ ਬੀ ਛਿਆਲੀ ਸਤਾਈ। ਕੱਚ ਜਿਹੜਾ ਆ ਇਹ ਗੱਡੀ ਦੇ ਉੱਤੇ ਵੀ, ਬੁਨਟ ਤੇ ਵੀ ਪਿਆ ਤੇ ਕੱਚ ਉੱਥੇ ਸੜਕ ਤੇ ਵੀ ਖਿਲ ਰਿਹਾ ਪਿਆ। ਤਾਂ ਆਮ ਲੋਕਾਂ ਨੂੰ ਕਿਉਂ ਭੁਗਤਣਾ ਪਵੇ, ਇਹ ਸਵਾਲ ਨੇ। ਇਹ ਸਕਾਰਪੀਓ ਗੱਡੀ ਹੈ, ਚਿੱਟੇ ਰੰਗ ਦੀ ਸਕਾਰਪੀਓ ਗੱਡੀ। ਹਾਲਾਂਕਿ ਕੀ ਰੰਜਿਸ਼ ਸੀ, ਕੀ ਲਾਗ ਡਾਟ ਸੀ, ਇਹ ਜਿਨ੍ਹਾਂ ਤੇ ਫਾਇਰ ਹੋਏ ਉਹਨਾਂ ਦੇ ਪਰਿਵਾਰ ਵਾਲੇ ਹੀ ਦੱਸ ਸਕਦੇ। ਅਸੀਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਕਿਸੇ ਦੇ ਘਰ ਦਾ ਜੀ ਨਾ ਵਿਛੜੇ। ਪੰਜ ਜਾਣੇ ਜਿਹੜੇ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ, ਉਹਨਾਂ ਨੂੰ ਢਾਹਾਂ ਕਲੇਰਾ ਵਿਖੇ ਲਿਆਂਦਾ ਜਾਂਦਾ ਔਰ ਇਸੇ ਗੱਡੀ 'ਚ ਉਹਨਾਂ ਨੂੰ ਲਿਆਇਆ ਗਿਆ। ਹੋ ਸਕਦਾ ਕਿਸੇ ਕਦੇ ਨੂੰ ਐਂਬੂਲੈਂਸ 'ਚ ਲਿਆਂਦਾ ਗਿਆ ਹੋਵੇ, ਪਰ ਇਸ ਗੱਡੀ 'ਚ ਵੀ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਢਾਹਾਂ ਕਲੇਰਾਂ ਵਿਖੇ ਲਿਆਇਆ ਗਿਆ, ਜਿਸ ਤੋਂ ਬਾਅਦ ਫਰਸਟ ਏਡ ਤੋਂ ਏਡ ਦੇਣ ਤੋਂ ਬਾਅਦ ਉਹਨਾਂ ਨੂੰ ਡੀਐਮਸੀ ਰੈਫਰ ਕਰ ਦਿੱਤਾ ਗਿਆ। ਦੋ ਦੇ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਨਾਜ਼ੁਕ ਦੱਸੇ ਜਾ ਰਹੇ ਆ। ਮੈਂ ਨਾਮ ਪੜ੍ਹ ਦਿੰਦਾ ਜੀ। ਇੱਕ ਦਾ ਨਾਮ ਸਾਹਿਲ, ਰਿੰਪਲ, ਦੀਪ, ਸੂਜਲ ਤੇ ਅਜਮਲ, ਇਹ ਪੰਜ ਨਾਮ ਦੱਸੇ ਜਾ ਰਹੇ ਆ।
ਇਹ ਪੰਜ ਨਾਮਾਂ ਵਾਲੇ ਵਿਅਕਤੀ ਜਿਹੜੇ ਇਸ ਗੱਡੀ 'ਚ ਸਵਾਰ ਸੀਗੇ। ਔਰ ਦੇਖੋ, ਜਿਹੜੀ ਵੀ ਧਿਰ ਪੀੜਤ ਹੁੰਦੀ ਹੈ, ਪੰਜਾਬ ਦਾ ਪਾਣੀ ਕਿਹੋ ਜਿਹਾ, ਜਿਹੜੀ ਵੀ ਧਿਰ ਪੀੜਤ ਹੁੰਦੀ ਹੈ ਉਹਦੇ ਨਾਲ ਹਮਦਰਦੀ ਹੁੰਦੀ, ਸਾਨੂੰ ਹਮਦਰਦੀ ਹੈ, ਪਰ ਪਿੱਛੇ ਕਾਰਨ ਕੀ ਹੈ ਉਹਦੀ ਤਹਿ ਤੱਕ police ਜਾਊਗੀ ਔਰ police ਨੂੰ ਜਾਣਾ ਵੀ ਚਾਹੀਦਾ, ਕਿਉਂਕਿ ਜੇ ਇਦਾਂ ਦੀਆਂ ਵਾਰਦਾਤਾਂ ਸ਼ਰੇਆਮ ਚੌਂਕਾਂ ਦੇ ਗੱਭੇ ਹੋਣ ਲੱਗ ਪੈਣ ਤਾਂ ਲੋਕ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਮਹਿਸੂਸ ਕਰਨਗੇ? ਸੱਚੀ ਪ੍ਰਸ਼ਾਸਨ ਨੂੰ ਚੁਣੌਤੀ ਹੈ, ਪ੍ਰਸ਼ਾਸਨ ਨੂੰ ਬਹੁਤ ਵੱਡਾ ਸਵਾਲ ਹੈ, ਪਰ ਪ੍ਰਸ਼ਾਸਨ ਚਾਹੁੰਦਾ ਕਿ ਖਬਰਾਂ ਵਿੱਚ ਸਿਰਫ ਅਸੀਂ ਸਾਫ਼ ਸੁਥਰਾ ਨੀਟ ਐਂਡ ਕਲੀਨ ਮਾਹੌਲ ਦਿਖਾਈਏ, ਦੱਸੀਏ ਕਿ ਮਾਹੌਲ ਬਹੁਤ ਸੁਰੱਖਿਅਤ ਹੈ, ਬਿਲਕੁਲ ਵੀ ਅਸਲਾ ਹੈ ਨਹੀਂ, ਨਜਾਇਜ਼ ਅਸਲਾ ਹੈ ਨਹੀਂ, ਨਾ ਕੋਈ ਫਿਰੌਤੀ ਦੀ ਮੰਗ ਕਰਦਾ, ਨਾ ਕੋਈ ਲੜਾਈ ਝਗੜਾ। ਜੇ ਐਦਾਂ ਦਾ ਮਾਹੌਲ ਤੁਸੀਂ ਚਾਹੁੰਦੇ ਕਿ ਖਬਰਾਂ 'ਚ ਆਵੇ, ਹਾਲਾਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਖੈਰ ਦੀਆਂ ਖਬਰਾਂ ਪਾਈਏ, ਚੰਗੀਆਂ ਖਬਰਾਂ ਪਾਈਏ, ਪਰ ਚੰਗੀਆਂ ਖਬਰਾਂ ਮਿਲਦੀਆਂ ਕਿੱਥੇ ਆ? ਆਏ ਦਿਨ ਸਨੈਚਿੰਗਾਂ ਹੋਈ ਜਾਂਦੀਆਂ, ਲੋਕਾਂ ਦੇ ਘਰਾਂ 'ਚ ਲੁੱਟ ਹੋਈ ਜਾਂਦੀ ਹੈ, ਮਤਲਬ ਕੰਧ ਪਾੜ ਕੇ ਕੋਈ ਚੋਰੀ ਕਰ ਲੈਂਦਾ, ਕੋਈ ਕਿਸੇ ਦੀ ਚੈਨੀ ਖੋਹ ਕੇ ਲੈਂਦਾ, ਕੋਈ ਕਿਸੇ ਦੇ ਦਾਤ ਮਾਰ ਦਿੰਦਾ। ਹੁਣ ਆ ਫਾਇਰ ਹੋਏ ਆ ਉੱਨੀ ਵੀਹ, ਕੁਝ ਲੋਕ ਤਾਂ ਇਹ ਕਹਿ ਰਹੇ ਕਿ ਪੱਚੀ ਤੀਹ ਵੀ, ਚਲੋ ਅਸੀਂ ਉੱਨੀ ਵੀਹ ਮੰਨ ਕੇ ਚੱਲਦੇ ਹਾਂ। ਜਿਹੜੇ ਸਾਡੇ ਸਾਥੀ ਪੱਤਰਕਾਰ ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਉੱਨੀ ਵੀਹ ਜਿਹੜੇ ਰਾਉਂਡ ਫਾਇਰ ਹੋ ਸਕਦੇ ਆ, ਰਾਉਂਡ ਫਾਇਰ ਹੋ ਸਕਦੇ ਆ। ਤਾਂ ਇੰਨੀ ਹਿੰਮਤ, ਇੰਨਾ ਹਯਾ ਕਿੱਥੋਂ ਖੁੱਲਦਾ, ਇੰਨਾ ਅਸਲਾ ਕਿੱਥੋਂ ਆਉਂਦਾ? ਪ੍ਰਸ਼ਾਸਨ ਦੇ ਮੂੰਹ 'ਚ ਉਂਗਲੀਆਂ ਕਿਉਂ ਪੈ ਜਾਂਦੀਆਂ? ਪ੍ਰਸ਼ਾਸਨ ਚੁੱਪ ਕਿਉਂ ਕਰ ਜਾਂਦਾ ਜਵਾਬ ਦੇਣ ਨੂੰ? ਕਿਉਂਕਿ ਜ਼ਿੰਮੇਵਾਰੀ, ਡਿਊਟੀ ਉਹਨਾਂ ਦੀ ਹੈ। ਔਰ ਸਰਕਾਰ ਨੂੰ ਵੀ ਵੱਡੇ ਸਵਾਲ ਹੈ ਕਿ ਅੱਸੀ ਹਜ਼ਾਰ ਦੀ ਡਿਪਲੋਇਮੈਂਟ ਹੈ, ਬਹੁਤੀ ਤੁਸੀਂ ਵੀਆਈਪੀ ਪਾਸੇ ਲਾਈ ਹੋਈ ਹੈ। ਜਿਹੜੀ ਸਰਕਾਰ ਹੈ, ਜਿਹੜੀ ਬਦਲਾਅ ਵਾਲੀ ਸਰਕਾਰ ਕਹਿੰਦੀ ਸੀ ਕਿ ਅਸੀਂ ਬਿਲਕੁਲ ਵੀ ਇੱਕ ਵੀ ਪੈਸਾ ਕਰਪਸ਼ਨ 'ਚ ਜਿਹੜਾ ਆ ਉਹ ਹਰਾਮ ਦੇ ਬਰਾਬਰ ਹੈ, ਜ਼ਹਿਰ ਦੇ ਬਰਾਬਰ ਹੈ, ਬਿਲਕੁਲ ਦਰੁਸਤ ਕਾਰਵਾਈਆਂ ਹੋਣਗੀਆਂ, ਤਾਂ ਹੁਣ ਐਡੇ ਐਡੇ ਜਿਹੜੇ ਤੁਹਾਡੇ ਲੋਕ ਨੇ ਉਹਨਾਂ ਨੂੰ ਇੰਨੀ ਇੰਨੀ ਸਿਕਿਉਰਿਟੀ ਕਿਉਂ ਦਿੱਤੀ ਹੈ? ਮਾੜਾ ਮੋਟਾ ਅਹੁਦਾ ਹੁੰਦਾ ਵੀ ਦੋ ਦੋ ਤਿੰਨ ਤਿੰਨ ਸਿਕਿਉਰਿਟੀ ਗਾਰਡ ਲਈ ਫਿਰਦਾ, ਉਹਨਾਂ ਨੂੰ ਡਿਪਲੋਏ ਕਰੋ ਤਾਂ ਜੋ ਲੋਕ ਸੇਫ ਮਹਿਸੂਸ ਕਰਨ, ਸੁਰੱਖਿਅਤ ਮਹਿਸੂਸ ਕਰਨ। ਸੱਚੀਓ ਬੜੀ ਸ਼ਰਮ ਆਉਂਦੀ ਯਾਰ, ਇਹ ਚੀਜ਼ਾਂ ਉਦੋਂ ਹੀ ਸੁਲਝ ਜਾਣੀਆਂ ਚਾਹੀਦੀਆਂ ਜਦੋਂ ਸ਼ੁਰੂ ਹੁੰਦੀਆਂ, ਕਿਉਂਕਿ ਦੁਸ਼ਮਣੀ ਵਿੱਚ, ਗੁੱਸੇ ਵਿੱਚ ਲਏ ਹੋਏ ਫੈਸਲੇ ਟੱਬਰ ਦੇ ਟੱਬਰ ਉਜਾੜ ਦਿੰਦੇ ਆ ਔਰ ਮੁੜ ਕੇ ਫਿਰ ਜਿਹੜੇ ਉਹ ਟੱਬਰ ਵਸਦੇ ਨਹੀਂ, ਘਰ ਮੁੱਦੇ ਪੈ ਜਾਂਦੇ। ਸੱਚੀ ਬੜਾ ਅਫਸੋਸ ਹੈ। ਜਿਹਨਾਂ ਤੇ ਗੋਲੀਆਂ ਚੱਲੀਆਂ ਉਹਨਾਂ ਲਈ ਵੀ ਹਮਦਰਦੀ ਹੈ, ਜਿਨ੍ਹਾਂ ਨੇ ਚਲਾਈਆਂ ਉਹਨਾਂ ਨੂੰ ਵੀ, ਕਿਉਂਕਿ ਹੁਣ ਭੁਗਤਣਾ ਤਾਂ ਪੈਣਾ ਹੈ। ਸੋ ਪੰਜਾਬ ਦੇ ਪੰਜਾਬ ਦੇ ਹਾਲਾਤ, ਪੰਜਾਬ ਦਾ ਮਾਹੌਲ ਕਿੱਧਰ ਜਾ ਰਿਹਾ ਹੈ ਦੇਖ ਕੇ ਮਨ ਦਹਿਲਦਾ ਹੈ, ਅਫਸੋਸ ਹੁੰਦਾ ਹੈ ਕਿ ਨੌਜਵਾਨੀ ਨੂੰ ਸਿੱਧੇ ਰਾਹ ਲਾਉਣ ਲਈ ਕਿਸੇ ਨਾ ਕਿਸੇ ਨੂੰ ਅੱਗੇ ਜ਼ਰੂਰ ਆਉਣਾ ਪਵੇਗਾ। ਬਹੁਤ ਬਹੁਤ।